ਹੋ ਜੀ, 100-200 ਹੋਰ ਤਾਂ ਬਸ ਹੈ ਹੀ।
ਯਾਰ, 100-200 ਪਿੱਛੇ ਰਹਿ ਜਾਂਦੀ ਹੈ। ਤੂੰ 100-200 ਹੋਰ ਲੈ ਲੈ।
ਬਸ ਤੇਰੇ
ਨਹੀਂ, ਤੂੰ 100-200 ਹੋਰ ਲੈ ਲੈ।
ਘੱਟ ਵਾਲੇ ਤਾਂ ਕਹੀ ਨਾ ਬਸ ਹੋਰ ਕੋਈ।
ਯਾਰ, ਮੈਂ ਤਾਂ ਐਂ ਕਹਿੰਦਾ ਵੀ ਆਪਾਂ ਮੰਡੀ ਵਸਾਈਏ ਵੀ ਚੱਲ ਇੱਕ ਰੋਟੀ ਅੱਧੀ ਅੱਧੀ ਕਰਕੇ ਖਾ ਲਓ।
ਵਸਾਵਾਂਗੇ ਮੰਡੀ ਤਾਂ।
ਵਸਾਓ ਫਿਰ।
ਰੋਟੀ ਆਪ ਨੂੰ ਨਹੀਂ ਬਚਦੀ ਫਿਰ ਕੀ?
ਨਹੀਂ, ਬਸੂ ਤਾਂ ਫੇਰ ਹੀ ਨਾ ਜੇ ਆਪਾਂ ਵੇਚਾਂ ਲਾਏ ਦੇ ਕਰਾਂਗੇ, ਕੋਈ ਵੇਚਾਂਗੇ। ਜੇ ਲੈ ਕੇ ਮੁੜ ਗਏ, ਇਹ ਖਾਲੀ ਮੁੜ ਗਏ, ਫੇਰ ਕੀ ਫਾਇਦਾ?
ਨਗ ਕਿਹੜਾ ਕਿਹੜਾ ਸੌਦਾ ਹੋਈ ਜਾਂਦਾ?
ਉਹ ਉਹ ਪੱਠ ਹੈਗੀ।
ਸਾਹਮਣੇ ਕਰ ਲਓ ਕੋਲ।
ਆ ਬਰਬਰੀ ਦਾ। ਲੈ ਦੋਸਤੋ, ਆ ਬਰਬਰੀ ਪੱਠ ਦਾ
10,000।
ਨਹੀਂ ਪੈਸੇ ਲਾਉਂਦਾ ਹਲੇ ਮੀਟ ਨੂੰ 9.5, 8, 8.5 ਦੀ ਇਹਨੂੰ।
ਕਿਆ ਦੰਦ ਆ ਜੀ?
ਇੰਨੇ ਦੀ ਨਾ ਵਿਕ ਜੂ ਕਿਤੇ ਮੀਟ ਚ।
ਦੇਖ ਕਿੰਨੇ ਕਿਲੋ ਦੀ ਹੈ, ਲੋਥੜੇ ਵਰਗੀ ਪਈ ਆ।
ਹਾਂ।
ਗੱਭਣ ਹੋਵੇ ਚੱਲ ਆਪਾਂ ਫੇਰ ਵੀ ਕਹਿ
ਚੋਂ ਮੱਛੀਆਂ ਪਾਲਦੇ ਆ।
ਮੈਂ 6.5 ਲਾਤਾ। ਲੈ ਫੜ ਯਾਰ।
ਕਰਨੀਆਂ ਪਈਆਂ ਯਾਰ।
ਲੈ ਫੜ। ਜਾਂ ਪੂਰੇ 7000 ਦੀ ਹੋ ਗਈ ਯਾਰ। ਛੱਡ ਪਰਾਂ ਬਾ, ਠੀਕ ਹੈ।
ਨਹੀਂ ਬਣਦੀ।
ਉਹ ਬੋਣੀ ਕਰੋ ਮੈਂ ਪੁੱਛਾਂ।
ਹੋਰ।
ਬਣਦੀ ਜਾਂ ਬਚਦਾ ਹੁੰਦਾ ਆਪਾਂ ਕੀ ਕਰਕੇ ਰੱਖਣਾ।
ਉਰੇ ਅਗਲੇ ਉਰੇ ਤਾਂ ਹੋ, ਮੇਰੀ ਤਾਂ ਗੱਲ ਸੁਣ ਪਹਿਲਾਂ।
ਤੈਨੂੰ ਆਪ ਕਹਿ ਕੇ ਬੈਠਾ ਇਹਨੂੰ ਮੈਂ।
ਪਹਿਲਾਂ ਗੱਲ ਤਾਂ ਸੁਣ ਲੈ।
ਕਹਿ ਕੇ ਬੈਠਾ ਬਸ।
ਲਿਖਾਈ ਕਰਾ ਦੂ ਇਹ।
ਲਿਖਾਈ ਯਾਰ ਮੈਂ ਕਰਾ ਦੂੰ।
ਫਿਰ ਕਿੰਨੇ ਦੀ?
ਲਿਖਾਈ ਪਿੱਛੇ
ਫਿਰ ਕਿੰਨੇ ਦੀ ਪਾਉਣਾ ਹੁਣ? ਹਾਂ ਨਾ।
ਹਾਂ ਨਾ ਦੱਸਾਂ, ਫੇਰ ਨਾ ਪੁੱਛੀ।
ਜਾਇਜ਼ ਕਹੀਂ, ਇੱਕੋ ਹੀ ਕਹੀਂ।
ਇੱਕੋ ਹੀ ਕਹੂੰ।
ਹਾਂ।
9.5 ਦੀ ਪਊ। ਤੇਰੇ ਵਾਸਤੇ।
ਆ ਲੈ ਫੜ, ਲਿਖਾਈ ਆਪੋ ਆਪਣੀ ਪੂਰੇ 7.5 ਦੀ ਹੈ। ਮੈਂ ਬਾਹਰੋਂ ਰੱਖ ਜਾ ਮਲਕੀਤ, ਆਖੇ ਲੱਗੀ ਦਾ। ਓਏ, ਉਹਨਾਂ ਨੂੰ ਵੀ ਰੋਟੀ ਛੱਡ ਦੇ।
ਰੋਟੀ ਮੈਨੂੰ
ਇਹਨਾਂ ਨੂੰ ਵੀ ਰੋਟੀ ਛੱਡ।
ਰੋਟੀ ਆਉਂਦੀ ਆ, ਰੌਲਾ ਨਾ ਪਵਾ।
ਰੋਟੀ ਨਹੀਂ ਆਉਂਦੀ, ਤੇਰੀ ਸੌਂ ਜੇ ਆਉਂਦੀ ਹੁੰਦੀ ਮੈਂ ਫੜਾ ਦਿੰਦਾ। ਮੈਂ ਤਾਂ ਵੇਚਣੀ ਆਇਆ ਮੈਂ, ਹੋਰ ਕੀ ਹੈ।
ਕੋਈ ਨਾ, ਚਾਹ ਪਾਣੀ ਪੀ ਲੈ।
ਉਰੇ ਆ ਕਾਲੇ ਯਾਰ, ਉਰੇ ਆ। ਖੜ ਜਾ ਯਾਰ।
ਬਸ ਤੈਨੂੰ ਕਹਿ ਤਾ ਮੈਂ।
ਨਹੀਂ ਲੰਘੀ।
ਉਹ ਨਹੀਂ ਲੰਘੀ।
ਉਹ ਚੰਗੀ ਐ।
ਨਹੀਂ ਚੰਗੀ ਹੈ।
ਚੰਗੀ ਐ।
ਬਾਈ ਯਾਰ, ਦਿਲ ਨੂੰ ਲੱਗਦਾ ਸੌਦਾ ਕਰ, ਨਹੀਂ ਬਾਈ ਨੂੰ।
ਚੱਲ ਜਾ, ਲਿਖਾਈ ਇਹ ਕਰਾ ਦੂੰ 7.5 ਚ।
ਨਹੀਂ ਕਰਾਉਂਦਾ।
ਲਿਖਾਈ ਕਰਾ ਦੂਗਾ ਮੈਨੂੰ ਕੋਈ ਕਿਤੇ ਦੇ।
ਖਾਨ ਦੀ ਸੁੱਤ ਕੋਲੋਂ ਜਾਂਦੇ, ਮੈਂ ਤੈਨੂੰ ਆਪ ਹੀ ਕਹਿ ਦਿੰਦਾ।
ਕੋਲੋਂ ਜਾਂਦੇ ਆ।
ਚੱਲ ਕੋਈ ਨਾ ਫਿਰ।
ਯਾਰ ਐਂ ਕਰ ਫਿਰ। ਉਹ ਕੋਈ ਇੱਕ ਮਿੰਟ ਸੁਣ ਤਾਂ ਪਹਿਲਾਂ ਕਾਲੇ, ਤੂੰ ਗੱਲ ਸੁਣ, ਜੇ ਤੈਨੂੰ ਇਹਦੇ ਚੋਂ ਘਾਟਾ ਪੈ ਜੇ, ਸੁਣ ਤਾਂ ਲੈ ਪਹਿਲਾਂ।
ਘਾਟਾ ਵਾਧਾ।
ਪਹਿਲਾਂ ਗੱਲ ਤਾਂ ਸੁਣ ਲੈ, ਉਹ ਤਾਂ ਅੱਲਾ ਦੇ ਹੱਥ ਹੈ, ਠੀਕ ਹੈ। ਜੇ ਤੈਨੂੰ ਘਾਟਾ ਪੈ ਗਿਆ, ਮੈਥੋਂ ਲੈ ਲਈ ਯਾਰ। ਆਪਾਂ ਬੋਣੀ ਕਰਨੀ ਆ ਮੰਡੀ ਤੇ ਪਹਿਲੀ। ਆਉਣ ਸਾਹਿਬ, ਇੱਕ, ਦੋ, ਤਿੰਨ, ਮੱਥੇ ਨਾਲ ਲਾ ਲਾ ਬਸ, ਪੂਰੇ 8 ਦੀ ਹੈ।
ਪਰ ਮੈਨੂੰ ਕੀ ਫਾਇਦਾ?
ਉਹ ਬਸ ਹੁਣ ਬਾਹਲੀਆਂ ਗੱਲਾਂ ਨਹੀਂ ਕਰਦੇ ਹੁੰਦੇ। ਉਹਨੇ ਮਸਾਂ ਮਾਉ ਕਰਿਆ।
ਜ਼ਿੰਮੇਵਾਰੀ ਵੀ ਲੈ ਲਈ।
ਓਏ ਹੋਰ ਯਾਰ, ਹੁਣ ਇੱਕ ਐ ਹੋ
ਆ ਪਤਾ ਨਹੀਂ ਵੀ ਕਹਦਾ ਜੇ ਤੈਨੂੰ 200-400 ਘਾਟਾ।
ਉਹ ਤੇਰੇ ਮੈਂ
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਚੱਕ, ਅੱਠ। ਲਿਖਾਈ ਆਪੋ ਆਪਣੀ, ਲਿਖਾਈ ਕਰਾ ਲਓ।
ਕਿੰਨੇ ਚ ਹੋਇਆ ਸੌਦਾ?
8000 ਚ।
8000।
ਮੰਨੇਗਾ, ਬੇਇੱਜ਼ਤੀ ਤੈਨੂੰ ਕਰਤੀ ਹੁਣ। 500 ਰੁਪਿਆ ਚੱਕਿਆ ਜੇ।
ਚੱਲ ਕੋਈ
ਚੱਲ ਕੋਈ ਨਹੀਂ, ਦਿੱਤੀ ਆ, ਤੇਰੇ ਰੁਪਈਏ ਚੰਗੇ ਥਾਂ ਲੱਗਣ, ਇਹਨੂੰ ਵਾਧਾ ਕਰੇ।
ਵਾਧਾ ਕਰੇ।
ਬਸ।
ਕਿਹੜਾ ਕਰੂ ਪਰਚੀ?
ਉਹ ਦੇ।
ਮਾੜਾ ਜਿਹਾ ਦਿੰਦਾ ਤਾਂ ਹੈ ਨਹੀਂ ਇਹ। 16,500 ਰੁਪਏ ਲਾ।
ਲਾਈ ਚੱਲ, ਲਾਈ ਚੱਲ ਤੂੰ ਸੌਦਾ।
ਚਲੋ ਮੈਂ ਹੁਣ ਐਵੇਂ ਬਿਨਾਂ ਪੁੱਛੇ ਕਿਵੇਂ ਲਾਈ ਜਾਵਾਂ?
ਲਾਈ ਜਾਂਦੇ ਅਸੀਂ ਵੀ ਫਿਰ।
ਕਾਹਦਾ ਕਰਦੇ ਹੋ ਖਾਨ ਸਾਹਿਬ?
ਤੁਸੀਂ ਕਰਾ ਦਿਓ ਜੀ।
ਨਾ ਜੀ, ਤੁਸੀਂ ਕਰੋ, ਮੈਂ ਤਾਂ ਵੈਸੇ ਪੁੱਛਿਆ ਜੀ, ਤੁਸੀਂ ਅਬ ਗੁੱਸੇ ਨਾ ਹੋਇਆ ਕਰੋ।
ਗੁੱਸੇ ਨਹੀਂ ਯਾਰ।
ਨਾ ਰੋ।
ਆਹ ਦੇਖਾ।
ਗੁੱਸੇ ਨਾ ਹੋਇਆ।
ਆਹ ਬੰਦਾ ਉਹ ਕਿਸੇ ਦੇ ਨਾਲ ਵਿਚਾਰਾ।
ਹਾਂ।
ਉਹ ਕਹਿੰਦਾ ਆਪਾਂ ਗੱਡੀ ਚ ਬੱਕਰ ਚੱਲੀਏ, ਲੈ।
ਐ ਬੋਲਦੇ ਨੇ।
ਤਾਇਆ, ਮੇਰੀ ਗੱਲ ਸੁਣ, ਤੂੰ ਵੀ ਸੀ ਨਾ ਸੂਰੇ ਵਾਲੇ, ਠੀਕ ਆ ਨਾ? ਤੂੰ ਵੀ ਸੂਰੇ ਵਾਲੇ 6 ਬੱਕਰਿਆਂ ਦਾ ਸੌਦਾ ਤੂੰ ਵੀ ਕਰਾਇਆ?
ਮੈਂ ਹੀ ਕਰਾਇਆ, ਹਾਂ।
ਠੀਕ ਹੈ, ਤੂੰ ਤਾਂ ਵੇਖਿਆ ਨਹੀਂ। ਆਹ ਬੱਕਰੇ ਦਾ 12,000 ਸੂਰੇ ਵਾਲੇ ਲੱਗਿਆ ਗੱਲ, ਇਹ ਕਹੀ ਜਾਂਦੇ 9000 ਦਾ ਦੇ, ਕਿਵੇਂ ਦੇਈਏ ਦੱਸ?
ਬਾਈ, 9 ਦਾ ਨਾ ਦੇ, ਗੁੱਟੀ ਦਾ ਪਾ।
ਲਾ ਦੇ ਫਿਰ, ਗੱਲ ਸਹੀ ਆ।
ਦਸ ਦਾ ਪਾਓ, ਸਹੀ ਪਾਓ।
ਦੱਸਦਾ ਕਿਵੇਂ ਭਾਈ ਯਾਰ, 12,000 ਰੁਪਏ ਤੇ ਕੱਲ ਲੱਗਿਆ ਇਹਦਾ ਸੂਰੇ ਵਾਲੇ।
ਲੱਗਣ ਨੂੰ ਤਾਂ ਲੱਗੀ ਜਾਂਦੇ ਆ, ਲੈ।
ਆਪੋ
ਆਪਣਾ ਪਕਾਈ ਕਰ।
ਖੜ ਜਾ।
ਜਾਈ, ਮੈਂ ਨਹੀਂ ਮੰਨਣਾਗਾ।
ਲੈ ਫੜ, ਦਸ ਦਾ ਪਾ ਯਾਰ ਕੱਲਾ।
ਗੱਲ ਤੇ ਠੋਕਿਆ ਗਿਆ ਮੈਂ, ਗੁੱਟੀ ਦਾ ਪਾਉਣਾ ਤਾਂ ਪਾ ਦੇ।
ਚਲੋ ਯਾਰ, ਲੰਗਰ ਪਾਣੀ ਖਾਓ।
ਮੰਡੀ ਸਾਂਝੀ ਹਵਦੀ ਯਾਰ।
ਓਏ, ਮੇਰੀ ਗੱਲ
ਹੁਣ ਤੂੰ ਕਹਿਣਾ ਕੀ ਐ?
ਤਾਇਆ, ਮੇਰੀ ਗੱਲ।
ਮੇਰੇ ਕੋਲੇ ਆ ਜਾ।
ਮੈਂ ਤੇਰੇ ਜੇ ਇਹਨਾਂ ਨੂੰ 14,000 ਦਾ।
ਤੂੰ ਮੇਰੇ ਕੋਲੇ ਆ ਜਾ ਹੁਣ। ਲੈਣਾ ਤੂੰ? ਭਾਈ, ਤੂੰ ਉੱਪਰ ਤਾਂ ਨਹੀਂ ਲੈਂਦਾ? ਕੋਈ ਗੁੱਸਾ ਤਾਂ ਨਹੀਂ ਜੇ ਮੈਂ ਲੈ ਲਾਂ? ਆ ਜਾ ਇੱਧਰ।
ਚਲੋ ਭਾਈ।
ਕਿੱਥੇ ਚੱਲ ਤੂੰ ਕੋ ਜਾਣਾ ਯਾਰ?
ਉਹ ਨਹੀਂ।
ਤੂੰ ਨਾ ਗੁੱਸੇ ਹੋਇਆ ਕਰ ਮੇਰੇ ਨਾਲ।
ਚੱਲ ਚੱਲ ਚੱਲ, ਚਲਾ ਚਲਾ ਚਲਾ।
ਉਹ ਨਹੀਂ ਹੁੰਦਾ, ਸਾਂਝਾ ਕਰਨਾ ਪਰ ਇਹ ਗੱਲ ਕੀ ਹੈ?
ਕੱਲ ਵਾਲੀ ਗੱਲ ਛੱਡ, ਹੁਣ ਅੱਜ ਵਾਲੀ ਤੇ ਸੁਣ।
ਹਾਂ, ਅੱਜ ਜਿਹੜੀ
ਇੱਕ ਮਿੰਟ, ਆਏ ਨਹੀਂ ਆਏ ਨਹੀਂ, ਆਏ ਨਹੀਂ, ਸੁਣ ਮੇਰੀ ਗੱਲ ਬੇਟਾ।
ਮੇਰੀ ਗੱਲ ਸੁਣ ਇੱਕ।
ਜਿਹੜੀ ਕੱਲ੍ਹ ਰਾਤ ਲੰਘ
ਇੱਕ ਮਿੰਟ ਗੱਲ ਸੁਣ। ਤੈਨੂੰ ਲੱਗਿਆ ਜਾਏ ਕੁਛ ਕੱਲ, ਹੁਣ ਗੱਲ ਅੱਜ ਦੀ ਕਰ। ਕੱਲ ਨਾਮ ਕਾਲ ਦਾ ਆਉਣ ਵਾਲਾ ਜਿਹੜਾ ਕੱਲ ਕਹਿੰਦੇ ਆ ਉਹ ਕਾਲ ਹੁੰਦਾ, ਜਿਹੜਾ ਲੰਘ ਗਿਆ ਲੰਘ ਗਿਆ।
ਕੱਲ ਐਤਵਾਰ ਸੀਗਾ।
ਅੱਜ ਦੀ ਗੱਲ ਕਰ।
ਅੱਜ ਦੀ ਗੱਲ।
ਕੱਲ ਐਤਵਾਰ ਸੀ, ਅੱਜ ਸੋਮਵਾਰ ਹੈ।
ਕੱਲ ਵਾਲੇ ਦੇ ਮਾੜੇ ਸੀ।
ਨਹੀਂ ਮਾੜੇ ਸੀ।
ਬਾਈ, ਜਿਹੜੀ ਕੱਲ ਰਾਤ ਲੰਘ ਗਈ, ਅੱਜ ਰਾਤ ਨੂੰ ਮੁੜ ਕੇ ਆਉਣੀ ਨਹੀਂ।
ਨਹੀਂ ਮਾੜੇ ਸੀ। ਆਉਣੀ ਨਹੀਂ। ਆਹ ਹੁੰਦੀ ਆ ਸਿਆਣੇ ਬੰਦੇ ਦੀ ਗੱਲ, ਸਮਝਿਆ ਕਰੋ।
ਟਾਈਮ ਭੱਜਿਆ ਜਾਊਗਾ, ਐਤਵਾਰ ਫੇਰ ਆ ਗਿਆ।
ਇਹ ਨਹੀਂ ਫਿਰ ਇੱਕ ਮਿੰਟ।
ਕਹਿਣਾ ਕੁਛ।
ਕਿਸੇ ਟਾਈਮ 8 ਨੂੰ ਬੱਕਰਾ ਵੇਚਣਾ ਪੈਂਦਾ ਹੈ।
ਉਹ ਨੂੰਹਾਂ ਧੀਆਂ ਵਾਲਾ ਜਮਾਈਆਂ ਵਾਲਾ ਯਾਰ, ਉਹ ਆਪਾਂ ਤੋਂ ਵੱਡਾ ਹੈਗਾ।
ਪੈ ਜੂ, ਐਤਵਾਰ ਫੇਰ ਆ ਗਿਆ, ਫੇਰ ਲੈ ਜਾਏਗਾ।
ਆਪਣੀ
ਉਹ ਗੱਲ ਹੋਏ।
ਕੰਮ ਨਵੀਂ ਮੰਡੀ ਆਈ।
ਮੇਰੀ ਗੱਲ, 12 ਕਹੀ ਜਾਂਦਾ, ਕਿਤੇ 13.5 ਕਦੇ ਕਿਵੇਂ ਆਏ ਕਿਵੇਂ।
ਲੱਗਿਆ ਹੈਗਾ, ਮੈਂ ਤੈਨੂੰ ਦੱਸਿਆ।
ਤੂੰ ਅੱਜ ਦੀ ਗੱਲ ਕਰ ਯਾਰ।
ਉਹ ਤੂੰ ਨਵੇੜ ਯਾਰ ਬਾਬਾ, ਇਹ ਬੋਲਣਾ ਨਾ ਆ ਤੇ ਬੋਲ ਆਹ ਲੈਂਦਾ।
ਕੋਈ ਲਵੇ ਜਾਂਦਾ ਹੈ ਤੂੰ।
ਨਵੇੜ ਨਵੇੜ ਯਾਰ ਪਤਾ ਯਾਰ।
ਅਗਲੇ ਨੇ ਰੁਪਈਏ ਲੈਣੇ ਆ।
ਨਵੇੜ।
ਉਹ ਬੱਕਰਾ ਲੈ ਜੂਗਾ, ਲੈ ਫੜ ਯਾਰ, ਆ ਲੈ।
ਦੇ ਦੇ।
10,500 ਦਾ ਦੇ।
ਨਹੀਂ ਬਾਪੂ।
ਲੈ ਦੱਸ।
ਉਹ ਨਹੀਂ ਹੋਣਾ ਬਾਪੂ, ਕਿਉਂ ਹੋਣਾ ਯਾਰ?
ਮੰਨ ਗੱਲ ਨੂੰ।
ਬਾਪੂ ਕਹਿੰਦਾ ਹੁਣ।
ਉਹ ਯਾਰ, ਆਪਣਾ ਨਾ ਗੱਡੀ ਆਪਣੀ ਆਪਦੀ ਆ, ਬੱਕਰੇ ਵੀ ਆਪਦੇ, ਆਪਾਂ ਕਿਸੇ ਦਾ ਕੁਝ ਦੇਣਾ ਨਹੀਂ ਵੀ ਆਪਾਂ ਨੂੰ ਜ਼ਰੂਰੀ ਹੈ ਵੇਚ ਕੇ ਹੀ ਜਾਣੇ ਆ।
ਮੰਨ ਗੱਲ ਨੂੰ। ਨਹੀਂ, ਮੈਂ ਤੈਨੂੰ ਕਦੋਂ ਕਿਹਾ ਵੀ ਤੂੰ ਤੋੜ ਕੇ ਲਿਆ?
ਨਹੀਂ ਨਹੀਂ, ਵੀ ਅਗਲਾ ਕਹਿੰਦਾ
ਨਹੀਂ, ਦੱਸ ਦੇ।
ਬਾਈ, ਇਹ ਗੱਲ ਨਾ ਕਿਹਾ ਕਰੋ।
ਲਿਆ।
ਵੀ ਕਿਰਾਇਆ ਭਾੜਾ।
ਜਾਂਦੀ ਆਇਆ ਤਾਂ ਤੇਲ ਨਾਲ ਗੱਡੀ, ਤੇਲ ਦਾ ਮੱਚਿਆ ਨਾ।
ਕਿਹੜੇ ਪਿੰਡੋਂ ਆਇਆ ਤੂੰ?
ਬਾਜੇ।
ਬਾਜੇ ਖਾਨੇ ਤੋਂ।
ਤੇਲ ਦਾ ਮੱਚਿਆ ਗੱਡੀ ਚੋਂ।
ਓਏ ਮੱਚੀ ਜਾਂਦਾ ਐ ਤਾਂ ਫਿਰ ਐ ਸੋਚੀ ਚੱਲੇ ਤਾਂ ਫਿਰ।
ਆਏ ਨਹੀਂ ਸੋਚਿਆ ਇਹ ਤਾਂ ਚੱਲੀ ਜਾਂਦਾ ਰਹਿੰਦਾ।
ਐ ਨੀ ਚੱਲੀ ਜਾਂਦਾ, ਚੱਲੀ ਜਾਂਦਾ।
ਉਹ ਕੋਈ ਜਾਇਜ਼ ਗੱਲ ਕਹਿਣਾ ਕੋਈ।
ਲੈ ਖੜ ਜਾ ਕੇ ਇੱਕ ਮਿੰਟ।
ਓ ਬਾਬਲੂ, ਉਰੇ ਆਓ ਜੀ।
ਬਾਹਲਾ ਫਾਇਦਾ।
ਉਰੇ ਆ ਬਾਬਲੂ ਓਏ।
ਚਲੋ ਫਿਰ ਠੀਕ ਹੈ ਜੀ, ਆਪਣੇ ਕਹਿੰਦੇ
ਫਿਰ ਰਹਿਣ ਦੇ।
ਤੂੰ ਖੜ ਖੜ ਜਾ।
ਆਪਾਂ ਤੂੰ ਘੱਟ ਦੇਣਾ ਨਹੀਂ, ਮੈਂ ਮੱਥਾ ਮਾਰਨਾ।
ਇਹਦਾ ਤੇਰਾ ਧੱਕਾ ਕਰੋ।
ਹਾਂ।
ਇਹਦਾ ਧੱਕਾ।
ਕਿੰਨੇ ਦਾ ਤੇ 10.5?
ਨਹੀਂ, ਇਹ 10.5 ਕਹਿੰਦਾ ਤਾਂ।
ਫਿਰ ਹੋਰ ਕੀ ਕਰਦੇ ਹਾਂ?
ਆ ਬਰਬਰੀ ਜੀ ਕਿਹਦੀ ਆ?
ਬਸ ਤੁਹਾਨੂੰ ਦੱਸਤਾ ਮੈਂ।
ਆ ਦੱਸੋ ਹੀ ਬਰਬਰੀ ਕਿਹਦੀ ਆ ਓਏ।
ਮੇਰੇ ਵਾਸਤੇ।
ਤੇਰੇ ਹੱਥ 500 ਘਟਾਇਆ ਮੈਂ।
ਹਾਂ, ਨਾ
ਤੇਰੇ ਤੋਂ ਘੱਟ ਦੇਣਾ ਨਹੀਂ ਸੀ ਆਪਾਂ। ਤੇਰੇ ਹੱਥ 500 ਘੱਟ।
ਲੈ ਫੜ।
ਮਾਨਤਾ
ਆ ਲੈ ਫੜ, ਫੜ ਤਾਂ ਲੈ ਯਾਰ।
ਵੇਚਦਾ ਪੂਰੇ 11 ਦਾ। ਮੰਨ ਗੱਲ, ਆਖੇ ਲੱਗ, ਲਗਾਈ ਆਪੋ ਆਪਣੀ ਹੈ, ਦੇ ਬਸ।
ਉਹ ਨਹੀਂ।
ਕਿਉਂ ਯਾਰ, ਕੋਈ ਗੱਲ ਬਣੀ ਇਹ? ਮੰਨ ਗੱਲ, ਮੰਨ ਗੱਲ, ਤੇਰੇ ਪੱਖ 'ਚ ਆ ਗੱਲ।
ਗੱਲ ਉਹ ਨਹੀਂ।
ਓਏ ਇਹ ਤਾਂ ਨਹੀਂ ਛੱਡ ਕੇ ਜਾਂਦਾ ਯਾਰ ਇਹਨੂੰ ਬੰਦੇ ਬੰਦੇ।
200 ਹੈ ਇਹ।
ਇਹ ਉਹੀ ਨਹੀਂ ਬੰਨੀ ਨਾਲ ਇਹਦੇ।
ਇਹ ਮਸਾ ਮੰਨਦਾ।
ਆ ਬਾਪੂ ਆਪਣੇ ਬਰਬਰੇ।
ਇਹ ਗਵਰਨਮੈਂਟ ਵੱਲੋਂ ਰੰਗ ਹੀ ਇਹਦਾ ਠੀਕ ਹੈਗਾ। ਬਸ ਠੀਕ ਹੈ, ਉਹਨੂੰ ਵੀ ਉਹ ਵੇਚਣਾ ਅੱਗੇ ਪੈ ਗਿਆ।
ਆਹੀ 100 200 ਰੁਪਏ ਰੋਟੀ ਨੂੰ ਅਗਲਾ।
ਸਾਡੀ ਮੰਡੀ ਵਿੱਚ ਆ ਕੱਲੀ ਭੋੜ।
500 ਹੁੰਦਾ।
ਪਿੱਛੇ ਲਿਆਈ ਸਾਨੂੰ ਬਹੁਤ ਘਟਾਉਂਦਾ।
ਭੋੜ ਵਾਲੇ ਲੈਣੇ ਤੇ ਭੋੜ।
ਇਹ 'ਚ 500-700 ਹੁੰਦਾ ਯਾਰ। ਕੁਝ ਅਗਲੀ ਮੰਡੀ ਦੀ ਆਣ ਕੇ ਇਹਨੂੰ ਵੀ ਕਿਰਾਇਆ ਪੈ ਜਾਣਾ, ਲਿਖਾਈ ਪੈ ਜਾਣੀ ਆ ਇੱਥੇ, ਮੈਂ ਲੈ ਜਾਊਂਗਾ 100।
1000 ਰੁਪਏ ਮਹਿੰਗਾ ਵਿਕਦਾ।
ਉਹ ਮੈਂ ਨਹੀਂ 100 ਰੁਪਏ ਵਿੱਚੋਂ।
ਤੂੰ ਮੰਨ ਜਾ, ਬੁੜਾ ਆਪੇ ਮੰਨ ਜੂ।
ਨਹੀਂ ਤਾਂ ਯਾਰ ਨਹੀਂ ਹੋਣਾ।
ਓ ਯਾਰ ਮੈਨੂੰ ਪਤਾ ਇਹਦੇ ਨਾਲ ਸੌਦਾ ਹੁੰਦਾ ਹੀ ਨਹੀਂ ਆ, 500 ਦਾ ਦੇ।
ਖੜ ਜਾ, ਉਹ ਖੜ ਜਾ, ਖੜ ਜਾ।
ਲੈ ਫੜ। ਕੀ ਗੱਲ ਬੱਚਿਆਂ ਵਾਲੀ ਕਰੀ ਜਾਂਦਾ ਯਾਰ?
ਅੱਗੇ ਕੋਈ ਰੋਕਾ ਆ, ਮਾੜਾ ਜਿਹਾ ਰੋਕਾ ਆ, ਕੋਈ ਨਹੀਂ।
ਫਿਰ ਉਹਨੇ ਦਾ ਵੀ ਨਹੀਂ ਹੈ, ਉਹਨੇ ਦਾ ਵੀ ਨਹੀਂ ਹੈ, ਫਿਰ ਐਂ ਕਰ ਲੈ।
11,000 ਦਾ ਕਹਿੰਦਾ ਮੈਨੂੰ ਕੱਲ 12 ਲੱਗਿਆ ਯਾਰ, ਦੱਸ ਕੀ ਕਰੂਗਾ?
ਨਹੀਂ, 12 ਦਾ ਆਪਾਂ ਦੇਣਾ ਵੀ ਨਹੀਂ ਬਈ ਯਾਰ। ਲੱਗਿਆ ਬਰਾਬਰ ਉੱਥੇ ਹੀ ਫੜ ਲੈਣ ਜ਼ਰੂਰੀ।
ਤੂੰ ਐਂ ਕਰ ਯਾਰ, ਛੱਡ ਦੇ, ਹੱਥ ਕਰ।
ਲੈ ਕਾੜਾ ਹੋ ਗਏ।
12 ਦਾ ਜਮਾ ਨਾ ਦੇ, ਠੀਕ ਹੈ? ਤੇਰੀ ਚੀਜ਼ ਆ, 11.5 ਦਾ ਦੇ, ਠੀਕ ਹੈ ਫਿਰ? ਨਾ ਦੇ 12 ਦਾ, 11.5 ਦਾ ਦੇ, 11.5 ਦਾ ਦੇ ਫਿਰ।
ਫੋਨ ਹੀ ਕੋਈ ਨਹੀਂ।
ਕਾਹਦੇ ਪਿੱਛੇ ਰੱਖੀ ਜਾਂਦਾ?
ਠੀਕ ਵਿਕਦਾ ਯਾਰ ਬੱਕਰਾ।
ਪਹਿਲੀ ਮੰਡੀ ਚ ਆਇਆ, ਬੋਣੀ ਕਰ।
ਨਹੀਂ, ਮੰਡੀ ਦਾ ਮੈਂ
ਨਹੀਂ, ਬੋਣੀ ਵਧੀਆ ਗੱਲ ਆ।
ਚੰਗੀ ਗੱਲ, ਧੰਨਵਾਦ, ਧੰਨਵਾਦ ਤੇਰੇ, ਇਹ ਸਭ ਫੇਰ ਹੀ ਗੱਲ
ਆਪਾਂ ਇੱਕ ਦੂਜੇ ਨਾਲ ਹੀ ਵਸਣੀ ਹੈ ਮੰਡੀ ਤਾਂ। ਬਹੁਤ ਵਧੀਆ ਗੱਲ ਆ। ਚੱਲ ਅੱਖ ਲੱਗ, ਅੱਖ ਲੱਗ। ਮੰਨ ਗੱਲ।
ਮੈਂ ਤੈਨੂੰ ਫੜਾ ਦੇ 5 ਚਲ ਕੋਈ ਨਹੀਂ, ਆ ਤਾਂ ਦੋ ਕਹਿ ਦੇਣਗੇ ਤਾਂ।
ਤਹਿਸੀਲ ਕਿਹੜੀ ਲੱਗਦੀ ਆ ਤੈਨੂੰ ਉੱਥੇ? ਇੱਕ ਮਿੰਟ ਖੜ ਜਾ ਯਾਰ। ਤਹਿਸੀਲ ਕਿਹੜੀ ਲੱਗਦੀ ਆ ਤੈਨੂੰ ਬਾਜੇ ਖਾਨੇ ਨੂੰ? ਜੈਤੋ ਲੱਗਦੀ ਆ। ਤੇ ਮੈਂ ਉੱਥੇ ਲਿਖਤ ਲਿਖਾ ਕਰਾ ਕੇ ਲਿਆਇਆ ਵੀ ਜਿੰਨੇ ਕਹਿੰਦਾ ਉਹਨੇ ਦੇ ਵੇਚਣਾ ਹੈਗਾ, ਕਿ ਪੁੱਛ ਕਢਾ ਕੇ ਲਿਆਇਆ?
ਤੇਰੇ ਸਾਹਮਣੇ ਹੀ ਵੇਚਾਂਗੇ।
ਨਾ ਕੱਲ ਵੇਚਿਆ, ਨਾ ਅੱਜ ਵੇਚਦਾ। ਆਹ ਕੱਲਾ ਬੱਕਰਾ, ਲਿੱਸਾ ਬੱਕਰਾ।
11000 ਕਹਤਾ।
11.5 ਵੀ ਕਹਤਾ।
ਕੀ ਕਹਿੰਦਾ ਕੱਲ ਮੈਨੂੰ 12,000 ਲੱਗਿਆ।
ਆ ਲੈ ਫੜ।
ਨਹੀਂ ਨਹੀਂ, 12,000।
ਆ ਲੈ ਫੜ।
ਠੀਕ ਆ ਹੁਣ, ਉਹ ਗੱਲ ਸੁਣ, ਨਵੀਂ ਮੰਡੀ ਐ ਬਸ।
ਦੇ ਪੈਸੇ। ਚੱਲ ਬਸ, ਚੱਲ ਬਸ ਯਾਰ, ਅੱਗੇ ਕੋਈ ਨਹੀਂ ਛੱਡ ਕੇ ਜਾਂਦੇ ਇਹਨੂੰ ਨਾ ਪਤਾ ਕਰ।
ਬਸ ਨਿਬੜੋ ਕੰਮ।
ਜਾਂਦਾ।
12 ਵੀ ਕਹਤਾ।
ਬੱਕਰੇ ਦੇ ਉੱਤੇ ਬੱਕਰਾ ਬਾਈ।
ਇਹਦਾ ਰੇਟ
12 ਕਹਤਾ, ਹੁਣ ਬਹੁਤ ਲਾ ਦੇ ਰੁਪਈਏ ਯਾਰ। 12 ਸਹੀ।
ਕਿੰਨੇ ਰੁਪਏ ਲੱਗੇ ਖਾਨ ਸਾਹਿਬ?
12 ਲੱਗ ਗਿਆ ਜੀ।
ਕਿੰਨੇ ਰੁਪਏ ਲੱਗੇ ਜੀ?
12,000।
ਡਿਮਾਂਡ ਕਿੰਨੀ ਸੀ?
ਡਿਮਾਂਡ ਤਾਂ ਇਹ ਤਾਂ ਕਹਿੰਦੇ ਆ ਨਾਲ ਕਿੱਲਾ ਜ਼ਮੀਨ ਦਾ ਦਿਓ ਨਾਲ, ਇਹ ਤਾਂ ਐਂ ਕਹਿੰਦਾ।
ਪੂਰਾ ਹੀ ਇੱਕ।
ਹੋਰ।
ਟਰਾਲੀ ਗਲਤੀ ਸਾਡੇ ਕੋਲ, ਸਾਡੇ ਘਰੇ।
ਇਹਦਾ ਮੈਚ ਕਸੂਤਾ ਅੜ ਗਿਆ ਨਾ।
ਰੁਲਦੂ ਰੋਟੀ ਖਾ ਗਿਆ। ਜਾਓ ਜਾਓ, ਇੱਕ ਕੱਲਾ ਕੱਲਾ ਖਾਇਆ ਉਹਨਾਂ ਦਾ ਖੜਾ ਉਹ ਹੈਗਾ।